ਮਿੱਤਰੋ, ਪਹੁੰਚ ਗਏ ਪਿੰਡ ਫਰਵਾਹੀ, ਲਿਆਂਦੇ ਟਰੈਕਟਰ ਨਿਰੀ ਤਬਾਹੀ। ਟਰੈਕਟਰ ਤਬਾਹੀ ਮੈਂ ਤਾਂ ਕਿਹਾ ਕਿਉਂਕਿ ਝੋਨੇ ਦਾ ਸੀਜ਼ਨ ਬਿਲਕੁਲ ਹੀ ਸਿਰ ਤੇ ਆ ਖੜਿਆ, ਜਾਣੀ ਕਿ ਝੋਨੇ ਦੀ ਲਵਾਈ ਸ਼ੁਰੂ ਹੋ ਗਈ। ਅੱਜ ਨਾ ਆਹ ਦਿਨਾਂ ਦੇ ਵਿੱਚ ਕੰਮ ਆਉਣ ਵਾਲੇ ਟਰੈਕਟਰ ਦੋ ਲੱਭ ਕੇ ਲਿਆਂਦੇ ਨੇ, ਬਾਈ ਕੁਲਵਿੰਦਰ ਦੇ ਘਰੇ ਖੜੇ ਨੇ। ਮਿੱਤਰੋ, ਕੱਲੇ ਕੱਲੇ ਦੀ ਡਿਟੇਲ ਦੱਸਾਂਗੇ। ਪਹਿਲਾਂ ਤਾਂ ਕੁਲਵਿੰਦਰ ਦਿਖਾ ਦੀ, ਊਂ ਤਾਂ ਲਗਭਗ ਸਾਰੇ ਸੱਜਣ ਜਾਣਦੇ ਨੇ ਵੀ ਕੁਲਵਿੰਦਰ ਕੌਣ ਆ।
ਹਾਂ ਜੀ ਹਾਂ। ਠੀਕ ਹੈ ਜੀ।
ਡੇਢ ਸਾਲ ਤੋਂ ਲਗਾਤਾਰ ਨਾ ਹਫਤੇ ਦੇ ਵਿੱਚ ਇੱਕ ਇੱਕ ਵੀਡੀਓ ਪੈਂਦੀ ਆ। ਇਹਨਾਂ ਦਾ ਡੈਡੀ ਵੀ ਆ ਗਿਆ ਸ਼ੇਰ ਸਿੰਘ ਧਰਮੇ। ਆਹ ਖੜੇ ਨੇ ਦੋਨੇ ਟਰੈਕਟਰ ਬਈ।
ਇੱਧਰ ਨੂੰ ਚੱਲ।
ਆ ਵੀ ਮਹਿੰਦਰਾ ਦੋ ਸੌ ਪੈਂਹਠ, ਪੂਰੀ ਸਿਰਾ ਗੱਲਬਾਤ ਹੈ, ਤੇ ਜਿਹੜਾ ਇੱਧਰਲੇ ਪਾਸੇ ਖੜਾ ਸਵਰਾਜ ਅੱਠ ਸੌ ਪਚਵੰਜਾ, ਗੱਲਬਾਤ ਇਹ ਵੀ ਅੰਡਾ। ਸ਼ੁਰੂਆਤ ਕਿਹੜੇ ਤੋਂ ਕਰਦੀ ਕੁਲਵਿੰਦਰ?
ਜਿਹੜੇ ਤੋਂ ਮਰਜ਼ੀ ਕਰ ਲਓ ਜੀ, ਹਾਂ ਉਹ ਤੇ ਕਰ ਲਓ।
ਆਹੀ ਤੋਂ ਹੀ ਕਰਦੇ। ਪਹਿਲਾਂ ਤਾਂ ਮੈਨੂੰ ਐਂ ਦੱਸ,
ਹਾਂਜੀ।
ਕੋਈ ਕਿਸੇ ਪਾਸਿਓਂ ਟੈਚਿੰਗ ਪੈਚਿੰਗ ਤਾਂ ਨਹੀਂ ਹੈਗਾ ਇਹ?
ਕਿਤੇ ਵੀ ਬੈਂਪਰ ਦਾ ਰੰਗ ਲ- ਲੈ ਕੇ ਮਗਰੇ ਲੈਂਕਾ ਤੱਕ ਨਾਲ ਦਾ ਰੰਗ ਆ ਟਰੈਕਟਰ ਦਾ, ਜਮਾ ਨਵਾਂ ਟਰੈਕਟਰ ਪਿਆ ਜੀ।
ਸਾਰਾ ਓਰੀਜਨਲ ਹੈ ਇਹ? ਅੱਛਾ, ਕੰਡੀਸ਼ਨ ਦਾ ਪੂਰਾ ਘੈਂਟ ਪਿਆ ਹੈ।
ਹਾਂਜੀ, ਪੂਰਾ ਸਿਰਾ ਗੱਲਬਾਤ ਹੀ ਹੈ ਜੀ।
ਠੀਕ ਆ।
ਹਾਂਜੀ,
ਸਵਰਾਜ ਹੈਗਾ ਅੱਠ ਸੌ ਪਚਵੰਜਾ, ਮਾਡਲ ਕਿੰਨਾ ਇਹ?
ਇਹ ਦੋ ਹਜ਼ਾਰ ਦੋ ਮਾਡਲ ਹੈ ਤੇ ਪੰਜ ਸੌ ਚਾਲੀ ਚੱਕਰਾਂ ਵਾਲਾ ਫਸਟ ਪਾਰਟੀ ਦਾ ਟਰੈਕਟਰ ਹੈ।
ਹੂੰ
ਟਾਇਰ ਚਾਰੇ ਪੂਰੇ ਇੱਕ ਨੰਬਰ ਟਾਇਰ ਨੇ, ਨੱਬੇ ਪੈਸੇ, ਅੱਸੀ ਪਚਾਸੀ ਪੈਸੇ ਟਾਇਰ ਪਏ ਨੇ ਜੀ।
ਟਾਇਰਾਂ ਦੀ ਕੀ ਕੰਡੀਸ਼ਨ ਆ ਪਹਿਲਾਂ ਤਾਂ ਇਹ ਦੱਸ ਮੈਨੂੰ। ਰਿਮ ਰੁਮ ਦਾ ਵੀ ਧਰਮ ਦਿਖਾ ਦੇ। ਆ ਨਾਲ ਦਾ ਕਲਰ ਹੀ ਆ।
ਹਾਂਜੀ, ਨਾਲ ਦਾ ਸਾਰਾ ਜੀ, ਨਾਲ ਦਾ ਜੀ, ਚਾਰੇ ਟਾਇਰ ਇੱਕੋ ਜਿਹੇ ਨੇ ਟਰੈਕਟਰ ਦੇ।
ਓਕੇ, ਪੈਰ ਪੂਰ ਦਾ ਚੈੱਕ ਕਰਵਾ ਦੇ ਬਈ, ਗੇਅਰ ਬਾਕਸ ਚੈੱਕ ਕਰਵਾ ਦੇ, ਹਨਾ।
ਹਾਂਜੀ ਹਾਂ, ਸੈਲਫ ਸਲਫ ਟਰੈਕਟਰ ਹਜੇ ਤੱਕ ਖੁੱਲੀ ਨਹੀਂ ਹੈਗੀ।
ਅੱਛਾ ਜੀ,
ਹਾਂਜੀ, ਲਿਫਟ ਪੰਪ ਹੀ ਨਾਲ ਦਾ ਟਰੈਕਟਰ ਦਾ ਹਜੇ ਤੱਕ।
ਓਕੇ।
ਹਾਂਜੀ, ਬੜਾ ਚੰਗਾ ਟਰੈਕਟਰ ਹੈ ਜੀ।
ਮਾਡਲ ਦੱਸਿਆ ਸੀ ਦੋ ਹਜ਼ਾਰ ਇੱਕ, ਦੋ ਹਜ਼ਾਰ ਦੋ ਮਾਡਲ ਹੈ।
ਦੋ ਹਜ਼ਾਰ ਦੋ ਆ ਜੀ। ਹਾਂਜੀ,
ਮੂਹਰਲੇ ਟਾਇਰਾਂ ਦੀ ਕੀ ਕੰਡੀਸ਼ਨ ਹੋਊ?
ਮੂਹਰਲੇ ਟਾਇਰ ਵੀ ਚਾਰੇ ਟਾਇਰ ਅੱਸੀ ਪੈਸੇ ਨੇ ਜੀ।
ਨੰਬਰ ਇਹਦਾ ਤਰਤਾਲੀ ਪੀ ਬੀ ਹੈ, ਸਮਰਾਲੇ ਦਾ ਨੰਬਰ ਆ।
ਸਮਰਾਲੇ ਦਾ ਨੰਬਰ ਹੈ ਜੀ। ਹਾਂਜੀ
ਇਹਨੂੰ ਆ ਸੋ ਖੋਲੀ ਇਹਦੇ ਵਿੱਚੋਂ ਆਪਾਂ ਇਹ ਵੀ ਦੇਖ ਲਈਏ, ਫਿਰ ਇਹਦੀ ਦੇਖਦੇ ਹਾਂ ਸਟਾਰਟਿੰਗ ਵੀ ਕੀ ਕਹਿੰਦਾ।
ਹਾਂ ਜੀ, ਦੇਖ ਲਓ ਖੋਲ ਕੇ ਤਰੋਂ ਚੈੱਕ ਕਰਵਾ ਦਿੰਦੇ ਹਾਂ। ਹਾਂਜੀ, ਬੜਾ ਨਵਾਂ ਟਰੈਕਟਰ ਪਿਆ ਜੀ। ਆਹ ਦੇਖ ਲਓ ਜੀ, ਵਿੱਚੋਂ ਬਾਚੋਂ ਐ ਪਿਆ।
ਜਮੀ ਟਰੈਕਟਰ ਸਹੀ ਗੱਲ ਘੈਂਟ ਆ ਨਾ।
ਹਾਂਜੀ ਹਾਂ, ਬਾਕੀ ਇਹਦਾ ਪੂਨੇ ਵਾਲਾ ਇੰਜਨ ਆ, ਕਿਰਲੋਸਕਰ ਵਾਲਾ।
ਕਿਰਲੋਸਕਰ ਇੰਜਣ ਚ
ਹਾਂਜੀ,
ਗੱਲਾਂ ਖਾਸੀਆਂ ਇਕੱਠਾ ਹੋ ਗਈਆਂ।
ਆਹ ਦੇਖ ਲਓ, ਪੂਨੇ ਵਾਲਾ ਹੈ। ਹਾਂਜੀ ਹਾਂਜੀ ਹਾਂ ਜੀ
ਹਾਂ, ਉਹ ਤੇ ਬਾਕੀ ਕਿਰਲੋਸਕਰ ਲਿਖਿਆ ਵੀ ਪਿਆ। ਟਾਇਰ ਵੀ ਅੱਸੀ ਪੈਸੇ ਦੇ, ਕੰਡੀਸ਼ਨ ਦਾ ਵੀ ਘੈਂਟ ਹੈ, ਨੰਬਰ ਵੀ ਪੰਜਾਬ ਹੈ।
ਹਾਂ ਜੀ ਹਾਂ,
ਇਹ ਉਹਦਾ ਪਾਰਟੀ ਕਿਵੇਂ ਦੇ ਨਾਮ ਉਹ ਫਸਟ ਪਾਰਟੀ ਹੈ।
ਫਸਟ ਪਾਰਟੀ ਦਾ ਜੀ। ਹਾਂਜੀ, ਸਟਾਰਟ ਕਰ ਦੇਣਾ ਜੀ।
ਇਹਨੂੰ ਸਟਾਰਟ ਕਰ ਫਿਰ, ਐਂ ਦੇਖਦੇ ਆ ਵੀ ਰੌਂਡ ਰੂੰਡ ਜਿਹਾ ਤੇ ਨਹੀਂ ਲੈਂਦਾ। ਹਾਂ ਹਾਂ, ਕਰ ਦੇ ਬੰਦ। ਐਂ ਦੱਸ ਹੁਣ ਵੀ ਜਿਹੜਾ ਭਰਾ ਆਵੇ ਨਾ, ਆ ਕੇ ਐਂ ਕਹੇ ਕੁਲਵਿੰਦਰ ਚਾਬੀ ਫੜਾ ਦੇ, ਫਰਕ ਨਾ ਗੱਲ ਦਾ ਰਹੇ, ਰੇਟ ਐਸਾ ਦੱਸ ਦੇ।
ਹਾਂਜੀ ਠੀਕ ਹੈ ਜੀ, ਬਸ ਠੀਕ ਹੈ ਜੀ। ਮੈਂ ਰੇਟ ਤਾਂ ਹੈਗਾ ਦੋ ਲੱਖ ਨੱਬੇ ਹਜ਼ਾਰ, ਬਸ ਟਰੈਕਟਰ ਦੇਵਾਂਗੇ ਦੋ ਲੱਖ ਸੱਤਰ ਹਜ਼ਾਰ ਦਾ ਜੀ।
ਹਾਂ, ਦੋ ਲੱਖ ਤੇ ਸੱਤਰ ਹਜ਼ਾਰ ਦਾ।
ਹਾਂ, ਜਮਾ ਦੇਣ ਵਾਲਾ ਰੇਟ ਹੈ, ਹਾਂ ਨਾਲ ਹੀ ਗੱਲ ਨਾ, ਇਹ ਤੋਂ ਕੋਈ ਮਾਨਤਾ ਨਹੀਂ, ਇਹ ਚ ਸੌ ਦਾ ਵੀ ਨਹੀਂ ਹੈਗਾ, ਬਸ ਦੋ ਸੱਤਰ ਦਾ ਹੀ ਹੋਣਾ, ਸੌ ਹੋਣੀ ਆ ਇਕੱਲੀ।
ਮਾਣ ਤਾਣ ਥੋੜਾ ਜਿਹਾ ਹੋਰ ਕਰ ਦੇ। ਹੈਂ, ਤੇ ਇੱਕ ਜਿਹੜੇ ਏਅਰ ਕਲੀਨਰ ਦੇ ਆਹੀ ਹੁੰਦਾ ਕਿ ਲਵਾਇਆ ਹੋਇਆ ਬਾਅਦ ਚ ਇਹ?
ਹਾਂ ਹਾਂ, ਨਾ ਰੀਜਨਲ ਆਉਂਦਾ ਦੋ ਹਜ਼ਾਰ ਦੋ ਚ, ਸੁੱਕਾ ਐਲਗਲੈਂਡਰ ਆਉਂਦਾ ਸੀ।
ਅੱਛਾ, ਇਹਦੀ ਡਿਮਾਂਡ ਬਹੁਤ ਹੈ ਨਾ, ਬਾਹਲੇ ਸੱਜਣ ਕਹਿੰਦੇ ਹੁੰਦੇ ਆ ਹਨਾ।
ਹਾਂਜੀ ਹਾਂ ਜੀ ਹਾਂ ਹਾਂ ਹਾਂ, ਨਾ ਵਾਲੀ ਗੱਲ ਹੈ।
ਦੋ ਲੱਖ ਸੱਤਰ ਹਜ਼ਾਰ ਦਾ ਬਣੂ। ਓਕੇ, ਤੇ ਜਿਹੜਾ ਆ ਖੜਾ ਵੀ ਦੋ ਸੌ ਪੈਂਹਠ ਭੂਮੀ ਪੁੱਤਰਾ
ਹਾਂ ਹਾਂਜੀ, ਇਹ ਦੋ ਹਜ਼ਾਰ ਛੇ ਮਾਡਲ ਹੈ ਜੀ।
ਦੋ ਹਜ਼ਾਰ ਛੇ ਮਾਡਲ, ਇਹ ਸਾਰਾ ਤਿਆਰ ਤੂਰ ਤਾਂ ਨਹੀਂ ਕਰਾਇਆ ਹੋਇਆ?
ਹਾਂਜੀ, ਜਮੇ ਨਵਾਂ ਟਰੈਕਟਰ ਤਾਂ ਇਹਦਾ ਜਮਾ ਨਵਾਂ ਪਿਆ ਜੀ।
ਅੱਛਾ, ਓਰੀਜਨਲ ਕਲਰ ਆ ਇਹ, ਆਹ ਲਿਸਕ ਸਾਰੀ ਓਰੀਜਨਲ ਹੈ।
ਹਾਂ, ਜਮੇ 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 ਜੀ, ਇਹਦਾ ਬਲਾਕ ਦਾ ਰੰਗ ਵੀ ਨਹੀਂ ਹਾਲੇ ਤੱਕ ਮੱਚਿਆ ਟਰੈਕਟਰ ਦਾ, ਉਹ ਵੀ ਨਾਲ ਦਾ ਉਹੀ ਪਿਆ।
ਧਰਮੇ ਯਕੀਨ, ਅੱਛਾ
ਹਾਂ, ਚਾਰੇ ਟਾਇਰ ਨਵੇਂ ਨੇ ਇਹਦੇ।
ਯਕੀਨ ਨਹੀਂ ਆਉਂਦਾ ਵੀ ਇੰਨਾ ਨਵਾਂ ਟਰੈਕਟਰ ਯਾਰ ਹੋ ਸਕਦਾ ਕਿਸੇ ਦੇ। ਇਹ ਤਾਂ ਸਾਂਭ ਚ ਹੀ ਬਾਹਲਾ ਰੱਖਿਆ ਹੋਊ ਬਾਈ।
ਹਾਂ ਜੀ ਹਾਂ, ਬਾਹਲਾ ਜੀ ਇਹ ਟਰੈਕਟਰ ਫਿਰ ਆ ਨਾ ਛੋਟਾ ਟਰੈਕਟਰ ਮੰਨ ਕੇ ਚੱਲ ਅਗਲਾ ਫੇਰੇ ਤੋਰੇ ਰੱਖ ਲੈਂਦਾ ਨਾਲ।
ਹੂੰ ਆਹ ਤਾਂ ਗੱਲ ਹੈਗੀ ਆ।
ਹਾਂ ਜੀ ਹਾਂ,
ਧਰਮੇ ਐਂ ਕਹਿ ਸਕਦੇ ਆ ਵੀ ਪਚੱਤਰ ਪੈਸੇ ਪੈਰਦਾਨਾਂ ਦਾ ਰੰਗ ਵੀ ਖੜਾ।
ਹਾਂਜੀ ਹਾਂਜੀ ਹਾਂ।
ਆਹ ਦੇਖ, ਆਹ ਸਾਰਾ ਦੇਖੀ, ਆਹ ਬਲਾ ਕੇ ਥੱਲੇ।
ਬਾਕੀ ਐ ਸਾਰੇ ਛੇ ਮਾਡਲ ਆ, ਛੇ ਦੇ ਮਾਰ ਕੇ ਨੇ।
ਅੱਛਾ
ਹਾਂਜੀ ਹਾਂ, ਸਾਰੇ ਛੇ ਮਾਡਲ ਆ ਜੀ। ਮਗਰੋਂ ਮਗਰੋਂ ਲਿੰਕਾਂ ਲੁੰਕਾਂ ਦਾ ਟੋਬਾ ਟਾਪਾਂ ਦਾ ਚੈੱਕ ਕਰਵਾ ਦਿਓ।
ਤਾਂ ਮੈਂ ਇਹਦਾ ਟਰੈਕਟਰ ਚੰਗਾ ਹੀ ਵਾਲਾ ਯਾਰ।
ਹਾਂਜੀ ਹਾਂ, ਬੜਾ ਨਵਾਂ ਟਰੈਕਟਰ ਹੈ ਜੀ।
ਦੇਖੀ ਟਿਊਬਾਂ ਟਾਬਾਂ ਦਾ।
ਬਾਕੀ ਹੋਰ ਦੇਖੋ ਜੀ, ਇਹਦੀ ਚਿੱਪ ਵਾਲੀ ਕਾਪੀ ਹੈ, ਸਰਕਾਰੀ ਨੰਬਰ ਪਲੇਟ ਲੱਗੀ ਹੈ।
ਹੂੰ ਅੱਛਾ, ਬਠਿੰਡੇ ਦਾ ਨੰਬਰ ਆ ਪੈਂਤੀ ਸੱਠ ਹੈ।
ਹਾਂਜੀ, ਬਠਿੰਡੇ ਦਾ ਨੰਬਰ। ਹਾਂਜੀ ਹਾਂ ਜੀ, ਨਵੇਂ ਕਹ ਲਓ।
ਟਾਇਰ ਇਹਦੇ ਨਵੇਂ ਵਰਗੀ ਨਵਾਂ ਕਰ ਲਏ ਤਾਂ।
ਹਾਂਜੀ, ਮੂਹਰਲੇ ਅੱਸੀ ਪੈਸੇ ਕਹ ਲਓ ਜੀ।
ਮੂਹਰਲੇ ਟਾਇਰ ਕਿੰਨੇ ਕੁ ਪੈਸੇ ਹੋਣੇ ਆ ਬਈ? ਸਰ ਮੈਂ ਸੈਲਫ ਸੁਲਫ ਦਾ ਕਲਰ ਦਿਖਾ ਦੇ ਬਈ, ਆਹ ਪੰਪ ਦਿਖਾ ਦੇ, ਲੈ ਆਹ ਫਿਲਟਰ ਫੁਲਟਰ।
ਹਾਂਜੀ, ਪੰਪ ਦਾ ਰੰਗ ਵੀ ਨਹੀਂ ਉਤਰਿਆ ਟਰੈਕਟਰ ਦਾ ਤੱਕ।
ਤੂੰ ਵੱਡੀ ਗੱਲ ਦੇਖ, ਹਿੱਸਾ ਚੈੱਕ ਕਰਵਾ।
ਹਾਂਜੀ ਹਾਂਜੀ
ਸਾਂਭ ਚ ਵਾਲਾ ਰੱਖਿਆ ਹੋਇਆ ਵੀ ਸਾਂਭ ਚ।
ਹਾਂਜੀ ਹਾਂ
ਰਿਮ ਰੁਮ ਲਾ ਪੂਰੇ ਘੈਂਟ ਪਏ ਨੇ ਯਾਰ ਟਰੈਕਟਰ ਦੇ।
ਹਾਂਜੀ ਹਾਂ, ਦਿਖਾ ਦਿਓ ਅੰਦਰੋਂ ਮਗਰਾਟ ਚੈੱਕ ਕਰਵਾ ਦਿਓ ਜੀ।
ਮਗਰ ਆਡਾ ਦਾ ਅੰਦਰੋਂ ਹੀ ਬੜਾ ਸੋਹਣਾ ਪਿਆ। ਛੇ ਮਾਡਲ ਦਾ ਟਰੈਕਟਰ ਗਲੇ ਹੋਏ ਮਿਲਦੇ ਹੁੰਦੇ ਨਹੀਂ।
ਹਾਂਜੀ ਹਾਂ, ਦੇਖ ਲਓ ਜੀ ਅੰਦਰੋਂ ਮਗਰਾਟ।
ਛਤਰੀ ਬਿਲਕੁਲ ਹੀ ਨਵੀਂ ਲੱਗੀ ਹੋਈ ਆ।
ਹਾਂਜੀ
ਆਹ ਆਪਣੇ ਡਿਸਟ੍ਰੀਬਿਊਟਰ ਵਾਲੀ ਵੀ ਨਵੀਂ ਲਵਾਤੀ ਹੈ,
ਹਾਂਜੀ ਹਾਂ, ਇਹ ਪਾਈਪ ਲੱਗੀ ਹੈ ਜੀ।
ਪੈਪ ਲੱਗੀ ਹੋਈ ਆ।
ਹਾਂਜੀ
ਤੇ ਐਂ ਦੱਸ ਬਈ ਗਰਲਾਲ, ਟਰੈਕਟਰ ਦੇ ਵਿੱਚ ਤਾਂ ਨਹੀਂ ਹੈਗਾ ਤੇਰੇ ਕੋਈ ਤੱਥ?
ਹਾਂਜੀ ਹਾਂਜੀ ਹਾਂਜੀ।
ਟਰੈਕਟਰ ਤਾਂ ਹੈਗਾ ਬਾਹਲਾ ਨਵਾਂ, ਕੋਈ ਰੇਟ ਜਾਇਜ਼ ਲਾ ਦੀ। ਕਦੇ ਇਹ ਨਾ ਕਹੀ ਵੀ ਭੱਟੀ ਨੇ ਬਾਹਲੀਆਂ ਸਿਫਤਾਂ ਕਰਤੀਆਂ, ਟਰੈਕਟਰ ਨੂੰ ਆ ਗਿਆ ਪਸੰਦ ਵੀ ਮੈਂ ਹੁਣ ਆਏ ਮੰਗ ਲਾਂ, ਉਹ ਗੱਲ ਨਾ ਕਰਦੀ।
ਨਹੀਂ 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 ਬਾ ਰੇਟ ਇਹਦਾ ਦੋ ਲੱਖ ਪਝੱਤਰ ਹਜ਼ਾਰ ਹੈ, ਬਸ ਦੇਣਾ ਦੋ ਲੱਖ ਸੱਠ ਹਜ਼ਾਰ ਦਾ ਜੀ।
ਹਾਂ ਐ ਨਾ ਕਰ ਯਾਰ, ਟਰੈਕਟਰ ਤੇਰਾ ਚੰਗਾ, ਰੇਟ ਥੋੜਾ ਜਿਹਾ ਜਾਇਜ਼ ਕਰ।
ਹਾਂਜੀ, ਨਹੀਂ ਜਾਇਜ਼ ਦੱਸਿਆ ਜੀ, ਟਰੈਕਟਰ ਹੈ ਹੀ ਬੜਾ ਨਵਾਂ ਜੀ।
ਦੋ ਲੱਖ ਤੇ ਪੰਜਾਹ ਹਜ਼ਾਰ ਪਾ ਦੀਏ ਪੱਲੇ, ਧੱਕਾ ਨਹੀਂ ਹੁੰਦਾ।
ਨਹੀਂ, ਇਹ ਨਾ ਧੱਕਾ ਹੋ ਜਾਊਗਾ ਜੀ। ਨਹੀਂ ਨਹੀਂ
ਦੋ ਲੱਖ ਤੇ ਪੰਜਾਹ ਹਜ਼ਾਰ ਚੱਕ ਲਏ, ਰੁਪਈਆ ਘਟਾਏ ਉਹਨਾਂ, ਰੁਪਈਆ ਵਿੱਚ ਪਾਏ ਹੋਣਾ। ਪਿੰਡ ਫਰਵਾਹੀ ਦੇ ਵਿੱਚ ਖੜਾ,
ਬਾਈ ਜੋ ਸੋੜ ਵੀ ਨਹੀਂ ਹੋਣੀ ਹੋਇਆ, ਸਮਝ ਲਾ ਲਈ।
ਜਮੀ ਨਾ ਕਰੀ, ਚਾਹ ਵੀ ਨਾ ਚਾਹੇ ਪਲਾਈ ਯਾਰ, ਹੋਰ ਦੱਸ।
ਹਾਂ, ਸੋੜ ਵੀ ਨਹੀਂ ਕਰਨੀ ਪੰਜਾਹ ਚੋਂ। ਹਾਂ, ਨਾ ਨਾ, ਉਹ ਤਾਂ ਵੱਖਰੀ ਗੱਲ ਹੈ।
ਹਾਂ ਤੇ ਮਾਡਲ ਤੇਰਾ ਟਰੈਕਟਰ ਚੰਗਾ ਬਈ।
ਹਾਂ, ਟਰੈਕਟਰ ਜਮਾ ਨਵਾਂ ਪਿਆ ਜੀ।
ਮੈਨੂੰ ਇਹ ਦੱਸ ਹੁਣ ਪਿੰਡ ਫਰਵਾਹੀ, ਚੱਲ ਸਟਾਰਟ ਕਰ।
ਟਰੈਕਟਰ ਸਟਾਰਟ ਕਰਕੇ ਦਿਖਾ ਦੇ। ਹਾਂ ਜੀ ਹਾਂ ਜੀ ਹਾਂ ਹਾਂ ਜੀ ਹਾਂ,
ਹਾਂ ਇਹ ਵੀ ਦੇਖਦੇ ਆ, ਬਾਕੀ ਗੱਲ ਆਪਾਂ ਕਰਦੇ ਆ ਬਾਅਦ ਦੇ ਵਿੱਚ। ਹਾਂ ਨਹੀਂ ਤਾਂ ਉਦੋਂ ਵੀ ਘੈਂਟ ਆਊ।
ਨਵੀਂ ਬੈਟਰੀ ਜਮਾ,
ਕਰੀ ਬੰਦ। ਇਹਦੀ ਬੈਟਰੀ ਵੀ ਨਵੀਂ ਰਖਾਈ ਹੋਈ ਆ।
ਨਵੀਂ ਬੈਟਰੀ ਜਮਾ। ਆ ਲੀਵਰ 'ਚ ਵੀ ਢੱਲਣੀ ਹੈਗੀ ਟਰੈਕਟਰ ਦੇ ਦੇ ਲੈ, ਐ ਪਿਆ ਖੜਕਦਾ ਘੰਟੀ ਵਾਂਗੂ।
ਹਾਂ ਨਹੀਂ ਟਰੈਕਟਰ ਤਾਂ ਬਾਹਲਾ ਸਾਂਭ ਚ ਆ ਬਈ।
ਆ ਦੇਖ, ਆ ਚੀਜ਼ਾਂ 'ਚ ਢਿੱਲ ਢੁੱਲ ਨਹੀਂ ਹੈਗੀ ਕੋਈ। ਹਾਂ
ਦੋ ਲੱਖ ਤੇ ਪੰਜਾਹ ਹਜ਼ਾਰ ਦਾ ਆਪਾਂ ਦਵਾਂਗੇ।
ਹਾਂਜੀ, ਬਸ ਸਾਹ ਨਾਲ ਹੀ ਗੱਲ ਹੋ ਗਈ।
ਹਾਂ ਤੇ ਨੰਬਰ ਦੱਸ ਤੇਰਾ ਕੁਲਵਿੰਦਰ ਕਿੰਨਾ?
ਨੰਬਰ ਆਪਣਾ ਅਠਾਨਵੇਂ ਸੱਤ ਬਾਈ ਨੜਿਨਵੇਂ ਦੋ ਅੱਸੀ।
ਹਾਂ ਓਕੇ, ਪੱਕਾ ਨੰਬਰ ਹੀ ਹੈ ਇਹ, ਚੌਵੀ ਘੰਟੇ ਸਰਵਿਸ ਆ।
ਹਾਂਜੀ ਹਾਂਜੀ ਹਾਂਜੀ, ਅਠਾਨਵੇਂ ਸੱਤ ਬਾਈ ਨੜਿਨਵੇਂ ਦੋ ਸੌ ਅੱਸੀ।
ਠੀਕ ਹੈ। ਤੇ ਲੈ ਮਿੱਤਰੋ ਸੰਪਰਕ ਕਰ ਲਓ ਜੇ ਕਿਸੇ ਸੱਜਣ ਨੇ ਟਰੈਕਟਰ ਖਰੀਦਣਾ, ਚਾਹੇ ਮਹਿੰਦਰਾ ਚਾਹੇ ਸਵਰਾਜ।
ਹਾਂਜੀ।
ਨੰਬਰ ਆਪਾਂ ਸਕਰੀਨ ਤੇ ਚਲਾਤਾ, ਪਿੰਡ ਫਰਵਾਹੀ ਦੇ ਵਿੱਚ ਖੜੇ ਨੇ, ਹੁਣੀ ਫੋਨ ਲਾ ਲਓ ਹੁਣੀ।